ਅਕਾਲੀ ਕਾਂਗਰਸ ਲਾਹੇ, ਇਹ ਲਿਆਂਦੇ, ਹੁਣ ਇਹ ਲਿਆਇਓ। ਇਹਨਾਂ ਦਾ ਬੰਦਾ ਇੱਕ ਜਿੱਤਿਆ ਫਰੀਦਕੋਟੋਂ ਤੋਂ MP ਖਾਲਸਾ, ਕੀ ਨਾਂ ਉਹਦਾ? ਕਾਹਤੋਂ ਜਿਤਾਇਆ ਵੀ ਪੁੱਛੋ, ਉਹ ਸਾਡੇ ਇਲਾਕੇ ਦਾ ਤਾਂ ਰਹਿਣ ਵਾਲਾ ਨਹੀਂ। ਕਹਿੰਦੇ ਬਈ ਸਿੱਖਾਂ ਦੀ ਗੱਲ ਕਰੂਗਾ। 1.5 ਸਾਲ ਹੋ ਗਏ, ਉਹਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਨਹੀਂ ਬੁਲਾਈ ਪਾਰਲੀਮੈਂਟ 'ਚ ਜਾ ਕੇ। ਵਾਸੀ ਖੋਦੇ ਦਾ ਮੂੰਹ ਮੈਂ ਲੈਂਦਾ ਨਹੀਂ ਵੇਖਿਆ ਉਹਨੂੰ। ਕਿਹੜੇ ਖਾਲਸੇ ਦੀ ਗੱਲ ਕਰੂਗਾ ਬਈ? ਸਰਦਾਰ ਜੀ, ਤੁਸੀਂ ਪੰਥ ਦੇ ਕਹਿਣ ਤੇ ਬਣਾ ਕੇ ਭੇਜਿਆ ਵੀ ਪੰਥ ਜਾ ਕੇ ਸਾਡੇ ਗੁਰੂ ਦੀ ਗੱਲ ਤਾਂ ਕਰੇ। ਗੁਰਦੁਆਰੇ 'ਚ ਗ੍ਰੰਥੀ ਕਿਹਨੂੰ ਬਣਾਉਣੇ ਹੋ? ਜਿਹੜਾ ਚੰਗਾ ਕਥਾ ਕਰੇ, ਚੰਗਾ ਪਾਠ ਪੜ੍ਹੇ। ਜੇ ਗੁਰਦੁਆਰੇ ਦਾ ਗ੍ਰੰਥੀ ਉੱਥੇ ਕਰੇ ਕੁਛ ਨਾ, ਗਾਣੇ ਸੁਣੀ ਜਾਵੇ, ਤਾਂ ਗੁਰਦੁਆਰੇ 'ਚ ਆਉਣਾ ਕਿਸੇ ਨਹੀਂ। ਬੋਲੋ ਜੀ। ਫਿਰ MP ਬਣਾਇਆ, ਬਣਾਇਆ ਖਾਲਸੇ ਨੇ ਵੀ ਖਾਲਸੇ ਦੀ ਗੱਲ ਕਰੂਗਾ, ਫਤਿਹ ਉਹਨੇ ਬੁਲਾਈ ਨਹੀਂ 1.5 ਸਾਲ ਦੀ। ਤੂੰ ਬੋਲੇ ਸੋ ਨਿਹਾਲ ਹੀ ਕਹਦੇ ਪਾਰਲੀਮੈਂਟ 'ਚ ਜਾ ਕੇ, ਇੰਨਾ ਹੀ ਕਰਦੇ ਪਤੰਦਰਾ, ਹੋਰ ਤਾਂ ਕਰਨਾ ਕੀ? ਬੋਲ ਬੰਦੀ ਸਿੱਖਾਂ ਤੇ, ਬੋਲ ਖਾਲਸੇ ਤੇ। ਸੋ ਯਾਰ, ਮਾੜਾ ਮੋਟਾ ਸੋਚਿਆ ਕਰੋ, ਜਮਾਂ ਨਾ ਉਹੀ ਗੱਲਾਂ ਬਾਤਾਂ ਇਧਰੋਂ ਉਧਰੋਂ ਸੰਘਾ ਗਈ ਗੱਲ, ਕੋਈ ਕਿਸੇ ਨੂੰ ਨਹੀਂ, ਉਹ ਨਜ਼ਾਰੇ ਲੈਂਦਾ, ਕੋਠੀ ਉਹਨੂੰ ਮਿਲ ਗਈ ਇੱਧਰਲੀ। ਤੁਹਾਨੂੰ ਲੱਗਦਾ ਸਾਡੀ ਗੱਲ ਕਰਦਾ, ਅਗਲਾ ਕਹਿੰਦਾ 5 ਸਾਲ ਤਾਂ ਪੱਕੇ, ਅਗਾਂਹ ਦੇ ਵੇਖਾਂਗੇ ਕੀ ਹੁੰਦਾ। ਇਹ ਮੁੰਡਾ ਵੀ ਅੰਮ੍ਰਿਤਪਾਲ ਆ ਗਿਆ। 35 ਸਾਲ ਕਿੱਥੇ ਸੀਗਾ ਜਦੋਂ ਗ੍ਰੰਥ ਸਾਹਿਬ ਮਹਾਰਾਜ ਪਾੜਿਆ ਜਾ ਰਿਹਾ ਸੀ, ਬੇਅਦਬੀ ਹੋ ਰਹੀ ਸੀ, ਬਰਗਾੜੀ ਦੇ ਮੋਰਚੇ ਲੱਗ ਗਏ ਸੀ, ਉਦੋਂ ਕਿੱਥੇ ਸੀ ਇਹ ਮੁੰਡਾ? ਦੁਬਈ ਚ ਉਦੋਂ ਦਾੜ੍ਹੀ ਸ਼ੇਵ ਕਰਕੇ ਬੈਠਾ ਹੁੰਦਾ ਸੀ, ਨਜ਼ਾਰੇ ਲੈਂਦਾ। ਹੁਣ ਇੱਕੋ ਦਮ ਤੁਸੀਂ ਆਖਿਆ ਇਹ ਆ ਗਿਆ ਵਾਰਸ। ਉਹ ਜਿਹੜੇ ਸੰਤ ਹੁੰਦੇ ਆ ਨਾ, ਉਹ ਸ਼ਹਾਦਤਾਂ ਦੇ ਦਿੰਦੇ ਆ, ਉਹ ਰਾਜਨੀਤੀ 'ਚ ਨਹੀਂ ਆਉਂਦੇ। ਸਮਝੋ ਮੇਰੀ ਗੱਲ, ਇਹ ਤਾਂ ਸਾਡੇ ਵਰਗਾ ਹੀ ਹੈ। ਤੇ ਆ ਗੈਂਗਸਟਰ ਤੋਂ ਨਾ ਡਰਿਓ। ਤੇ ਬਾਠ ਸ਼ਾਠ ਤਾਂ ਲੱਭੇ ਨਹੀਂ ਥਿਉਣੇ ਸਾਨੂੰ 6 ਮਹੀਨੇ ਆ ਸਰਕਾਰ।